ਹਾਂਜੀ, ਦਸਵੀਂ ਕਲਾਸ ਸਾਰੇ ਬੱਚਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਬੱਚੋ ਅਸੀਂ ਗੁਰਮਤਿ ਕਾਵਿ ਵਿੱਚ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਦੂਸਰਾ ਸ਼ਬਦ ਹੈ ਤੁਹਾਡੀ ਕਿਤਾਬ ਦੇ ਵਿੱਚ, ਉਹਦੇ ਸਰਲ ਅਰਥ ਕਰਾਂਗੇ। ਤੇ ਇਸ ਸ਼ਬਦ ਦਾ ਨਾਂ ਹੈਗਾ ਸੋ ਕਿਉ ਮੰਦਾ ਆਖੀਐ। ਇਹਦਾ ਜਿਹੜਾ ਪ੍ਰਸੰਗ ਹੈ ਉਹ ਤੁਹਾਨੂੰ ਪਤਾ ਹੈ ਕਿ ਤੁਸੀਂ ਕੀ ਲਿਖਣਾ ਹੈ ਕਿ ਇਹ ਕਾਵਿ ਟੋਟਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਸਿੱਧ ਬਾਣੀ ਆਸਾ ਦੀ ਵਾਰ ਦਾ ਇੱਕ ਸ਼ਲੋਕ ਹੈ। ਇਹ ਦੇਖੋ, ਤੁਹਾਨੂੰ ਥੱਲੇ ਇੱਥੇ ਲਿਖਿਆ ਹੋਇਆ ਉਹਨਾਂ ਨੇ ਕਿ ਇਹ ਕਿੱਥੋਂ ਲਿਆ ਗਿਆ, ਠੀਕ ਹੈ। ਇਹ ਸਾਡੀ ਪੰਜਾਬੀ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਸੋ ਕਿਉ ਮੰਦਾ ਆਖੀਐ ਸਿਰਲੇਖ ਹੇਠ ਦਰਜ ਹੈ, ਠੀਕ ਹੈ। ਤਾਂ ਇਹਦੇ ਵਿੱਚ ਕੀ ਕਹਿੰਦੇ ਆ ਗੁਰੂ ਜੀ? ਇਹਦੇ ਵਿੱਚ ਗੁਰੂ ਜੀ ਜਿਹੜੇ ਆ ਇਸਤਰੀ ਦੀ ਮਹਾਨਤਾ ਦਾ ਵਰਣਨ ਕਰਦੇ ਆ। ਸੋ ਇਹ ਤੁਸੀਂ ਇੱਕ ਲਾਈਨ ਉਹਦੇ ਵਿੱਚ ਐਡ ਕਰ ਲੈਣੀ ਕਿ ਇਹਨਾਂ ਸਤਰਾਂ ਵਿੱਚ ਗੁਰੂ ਜੀ ਨੇ ਇਸਤਰੀ ਦੀ ਮਹਾਨਤਾ ਦਾ ਵਰਣਨ ਕੀਤਾ ਹੋਇਆ ਹੈ। ਉਸ ਤੋਂ ਬਾਅਦ ਤੁਸੀਂ ਇਹਦੀ ਵਿਆਖਿਆ ਸ਼ੁਰੂ ਕਰ ਲੈਣੀ ਹੈ, ਠੀਕ ਹੈ। ਹੁਣ ਇਹਦੇ ਵਿੱਚ ਪਹਿਲਾ ਸ਼ਬਦ ਆਇਆ ਭਾਂਡੇ, ਡੱਡੇ ਨੂੰ ਸਿਹਾਰੀ ਹੈ, ਇਹਦਾ ਮਤਲਬ ਹੈ ਇਸਤਰੀ, ਠੀਕ ਹੈ। ਭਾਂਡੇ ਜੰਮੀਏ ਭਾਂਡੇ ਨਿੰਮੀਏ ਭੰਡ ਮੰਗਣ ਵਿਆਹੋ। ਗੁਰੂ ਜੀ ਕਹਿੰਦੇ ਆ ਕਿ ਇਸਤਰੀ ਤੋਂ ਹੀ ਸਾਰਾ ਸੰਸਾਰ ਜਿਹੜਾ ਜਨਮ ਲੈਂਦਾ, ਇਸਤਰੀ ਦੇ ਸਰੀਰ ਵਿੱਚ ਹੀ ਸਾਰੇ ਮਨੁੱਖਾਂ ਦਾ ਜਿਹੜਾ ਸਰੀਰ ਬਣਦਾ, ਠੀਕ ਹੈ। ਨਿੰਮੀਏ ਮਤਲਬ ਹੁੰਦਾ ਸਰੀਰ ਦੇ ਵਿੱਚ ਨਿਰਮਾਣ ਹੋਣਾ, ਠੀਕ। ਭਾਂਡੇ ਮੰਗਣ ਵਿਆਹੋ, ਫਿਰ ਕਹਿੰਦੇ ਇਸਤਰੀ ਨਾਲ ਹੀ ਜਿਹੜਾ ਮਨੁੱਖ ਹੈ ਉਹਦਾ ਵਿਆਹ ਵੀ ਹੁੰਦਾ ਤੇ ਕੁੜਮਾਈ ਵੀ ਹੁੰਦੀ ਹੈ। ਮੰਗਣਾ, ਮੰਗਣ ਮੈਨੇ ਮੰਗਣਾ ਤੇ ਵਿਆਹ ਮੈਨੇ ਵਿਆਹ, ਮੰਗਣਾ ਵੀ ਹੁੰਦੀ ਹੈ ਤੇ ਕੁੜਮਾਈ ਵੀ ਹੁੰਦੀ ਹੈ, ਠੀਕ ਹੈ। ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ। ਰਾਹੋ ਮੈਨੇ ਹੁੰਦਾ ਆ ਕਿ ਅੱਗੇ ਸੰਬੰਧ ਬਣਨੇ, ਰਾਹ ਬਣਨਾ, ਠੀਕ ਹੈ। ਭੰਡੋ ਦਾ ਮਤਲਬ ਇਸਤਰੀ ਦੁਆਰਾ, ਠੀਕ ਹੈ। ਹੁਣ ਉਹ ਕਹਿੰਦੇ ਇਸਤਰੀ ਰਾਹੀਂ ਇਸ ਸੰਸਾਰ ਦੇ ਅੰਦਰ ਹੋਰ ਰਿਸ਼ਤਿਆਂ ਦਾ ਨਿਰਮਾਣ ਹੁੰਦਾ ਹੈ, ਦੋਸਤੀ ਹੁੰਦੀ ਹੈ, ਹੋਰ ਕਈ ਤਰ੍ਹਾਂ ਦੇ ਰਿਸ਼ਤੇ ਇਸਤਰੀ ਦੁਆਰਾ ਬਣਦੇ ਆ, ਠੀਕ ਹੈ। ਤੇ ਸੰਸਾਰ ਦੀ ਜਿਹੜੀ ਉਤਪਤੀ ਹੈ ਉਹਦਾ ਰਾਹ ਵੀ ਇਸਤਰੀ ਤੋਂ ਹੀ ਬਣਦਾ ਹੈ। ਸੰਸਾਰ ਦੀ ਉਤਪਤੀ ਦਾ ਰਾਹ ਇਸਤਰੀ ਤੋਂ ਹੀ ਬਣਦਾ ਹੈ। ਭੰਡ ਮੁਆ ਭੰਡ ਭਾਲੀਏ ਭੰਡ ਹੋਵੇ ਬੰਧਾਨ। ਹੁਣ ਗੁਰੂ ਜੀ ਕਹਿੰਦੇ ਕਿ ਜੇਕਰ ਇਸਤਰੀ ਮਰ ਜਾਂਦੀ ਹੈ ਤਾਂ ਫਿਰ ਇਸਤਰੀ ਦੀ ਭਾਲ ਕੀਤੀ ਜਾਂਦੀ ਹੈ, ਹੋਰ ਇਸਤਰੀ ਦੀ ਭਾਲ ਕੀਤੀ ਜਾਂਦੀ ਹੈ। ਭੰਡ ਹੋਵੇ ਬੰਧਾਨ, ਇਸਤਰੀ ਰਾਹੀਂ ਕਈ ਤਰ੍ਹਾਂ ਦੀ ਰਿਸ਼ਤੇਦਾਰੀ ਬਣਦੀ ਹੈ, ਠੀਕ ਹੈ। ਇਸਤਰੀ ਨਾਲ ਜਦੋਂ ਵਿਆਹ ਹੁੰਦਾ ਤਾਂ ਮਨੁੱਖ ਦੀ ਹੋਰ ਕਈ ਤਰ੍ਹਾਂ ਦੀ ਰਿਸ਼ਤੇਦਾਰੀ ਜਿਹੜੀ ਉਹ ਬਣ ਜਾਂਦੀ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਜੀ ਕਹਿੰਦੇ ਕਿ ਇਸ ਕਰਕੇ ਇਸਤਰੀ ਨੂੰ ਮਾੜਾ ਕਿਉਂ ਕਹਿਣਾ, ਕਿਉਂਕਿ ਇਸਤਰੀ ਨੇ ਤਾਂ ਵੱਡੇ ਵੱਡੇ ਰਾਜਿਆਂ ਨੂੰ ਵੀ ਜਨਮ ਦਿੱਤਾ। ਜਿਸ ਇਸਤਰੀ ਨੇ ਰਾਜਿਆਂ ਤੱਕ ਨੂੰ ਜਨਮ ਦਿੱਤਾ ਹੈ ਤੇ ਉਸ ਇਸਤਰੀ ਨੂੰ ਮੰਦਾ ਕਿਉਂ ਕਹਿਣਾ। ਸੰਸਾਰ ਵਾਸਤੇ ਉਹਨਾਂ ਨੇ ਇੱਕ ਕੁਐਸਚਨ ਰੱਖ ਦਿੱਤਾ ਕਿ ਸੋ ਕਿਉਂ ਮੰਦਾ ਆਖੀਏ, ਕਿਉਂ ਕਹਿਣਾ ਉਹਨੂੰ ਮੰਦਾ, ਠੀਕ ਹੈ। ਭੰਡੋ ਹੀ ਭੰਡ ਉਪਜੇ ਭੰਡੇ ਬਾਝ ਨਾ ਕੋਏ। ਹੁਣ ਗੁਰੂ ਜੀ ਕਹਿੰਦੇ ਕਿ ਇਸਤਰੀ ਜਿਹੜੀ ਹੈ ਉਹ ਵੀ ਇਸਤਰੀ ਤੋਂ ਹੀ ਪੈਦਾ ਹੁੰਦੀ ਹੈ, ਜਿਹੜੀ ਇਸਤਰੀ ਹੈ ਉਹ ਵੀ ਇਸਤਰੀ ਤੋਂ ਹੀ ਪੈਦਾ ਹੁੰਦੀ ਹੈ ਤੇ ਕੋਈ ਵੀ ਅਜਿਹਾ ਨਹੀਂ ਹੈ ਜਿਹੜਾ ਇਸਤਰੀ ਤੋਂ ਪੈਦਾ ਨਹੀਂ ਹੁੰਦਾ। ਭੰਡਹੁ ਹੀ ਭੰਡ ਉਪਜੇ, ਭੰਡੇ ਬਾਝ ਨਾ ਕੋਏ। ਅਜਿਹਾ ਕੋਈ ਨਹੀਂ ਹੈ ਜਿਹੜਾ ਇਸਤਰੀ ਤੋਂ ਪੈਦਾ ਨਹੀਂ ਹੁੰਦਾ। ਠੀਕ ਹੈ। ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ। ਕਹਿੰਦੇ ਜੇ ਕੋਈ ਇਸਤਰੀ ਤੋਂ ਬਾਹਰ ਹੈ ਤਾਂ ਉਹ ਨਿਰਾਕਾਰ ਪਰਮਾਤਮਾ ਹੈ ਜਿਹੜਾ ਇਸਤਰੀ ਤੋਂ ਨਹੀਂ ਪੈਦਾ ਹੋਇਆ। ਬਾਕੀ ਸਾਰੀ ਸ੍ਰਿਸ਼ਟੀ ਦੇ ਵਿੱਚ ਇਸਤਰੀ ਸਰੂਪ ਤੋਂ ਹੀ ਸਾਰੀ ਸ੍ਰਿਸ਼ਟੀ ਜਿਹੜੀ ਗਾਂਹ ਉਹਦਾ ਨਿਰਮਾਣ ਹੁੰਦਾ ਹੈ। ਠੀਕ ਹੈ। ਕਹਿੰਦੇ ਇੱਕ ਪਰਮਾਤਮਾ ਹੀ ਹੈ ਜਿਹੜਾ ਇਸਤਰੀ ਤੋਂ ਬਾਹਰ ਆਇਆ, ਜਿਹੜਾ ਇਸਤਰੀ ਨੇ ਪੈਦਾ ਨਹੀਂ ਕੀਤਾ। ਠੀਕ ਹੈ। ਹੁਣ ਕਹਿੰਦੇ ਜਿਤ ਮੁਖ ਸਦਾ ਸਲਾਹੀਏ ਭਾਗਾਂ ਰੱਤੀ ਚਾਰ। ਕਹਿੰਦੇ ਕੋਈ ਵੀ ਜੀਵ ਭਾਵੇਂ ਉਹ ਇਸਤਰੀ ਹੈ ਜਾਂ ਆਦਮੀ ਹੈ, ਜੇਕਰ ਉਹ ਪ੍ਰਭੂ ਦੇ ਗੁਣ ਆਪਣੇ ਮੂੰਹ ਤੋਂ ਗਾਉਂਦਾ ਹੈ, ਜਿਤ ਮੁਖ ਸਦਾ ਸਲਾਹੀਏ, ਪ੍ਰਭੂ ਦੇ ਗੁਣ ਗਾਉਣੇ ਆਪਣੇ ਮੁਖ ਤੋਂ, ਉਹਨਾਂ ਦੇ ਜਿਹੜੇ ਮੱਥੇ ਦੇ ਉੱਤੇ ਆ ਭਾਗਾਂ ਦੀ ਮਣੀ ਸ਼ੋਭਦੀ ਹੈ। ਕਹਿੰਦੇ ਭਾਗਾਂ ਰੱਤੀ ਚਾਰ, ਉਹਨਾਂ ਦੇ ਮੱਥੇ ਤੇ ਭਾਗਾਂ ਦੀ ਮਣੀ ਸ਼ੋਭਦੀ ਹੈ। ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਰਬਾਰ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਕਿ ਅਜਿਹੇ ਮਨੁੱਖ ਹੀ ਉਸ ਪਰਮਾਤਮਾ ਦੇ ਦਰਬਾਰ ਵਿੱਚ ਸੋਹਣੇ ਲੱਗਦੇ ਆ, ਸੱਚੇ ਲੱਗਦੇ ਆ। ਠੀਕ ਹੈ। ਅਗਲਾ ਸ਼ਬਦ ਤੁਹਾਡੀ ਕਿਤਾਬ 'ਚ ਹੈਗਾ ਗਗਨ ਮੈ ਥਾਲ। ਠੀਕ ਹੈ। ਇਹਦਾ ਪ੍ਰਸੰਗ ਜੇ ਅਸੀਂ ਲਿਖਾਂਗੇ ਤਾਂ ਇਹ ਹੈਗਾ ਕਿ ਇਹ ਕਾਵਿ ਟੋਟਾ ਸਾਡੀ ਪੰਜਾਬੀ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਗਗਨ ਮੈ ਥਾਲ ਵਿੱਚੋਂ ਲਿਆ ਗਿਆ ਹੈ। ਇਹਨਾਂ ਸਤਰਾਂ ਵਿੱਚ ਗੁਰੂ ਜੀ ਨੇ ਸਾਰੀ ਕੁਦਰਤ ਦੁਆਰਾ ਉਸ ਨਿਰਾਕਾਰ ਦੀ ਉਤਾਰੀ ਜਾ ਰਹੀ ਆਰਤੀ ਦਾ ਵਰਣਨ ਕੀਤਾ ਹੈ। ਠੀਕ ਹੈ। ਸੋ ਇਹਦੇ ਵਿੱਚ ਆਰਤੀ ਦਾ ਵਰਣਨ ਹੈ, ਜਦੋਂ ਤੁਸੀਂ ਸੁਣੋਗੇ ਇਹਦੇ ਅਰਥ ਤਾਂ ਤੁਹਾਨੂੰ ਪਤਾ ਲੱਗੇਗਾ। ਤੇ ਉਹ ਅਸੀਂ ਪਹਿਲਾਂ ਪ੍ਰਸੰਗ ਦੇ ਵਿੱਚ ਥੋੜ੍ਹਾ ਜਿਹਾ ਜ਼ਰੂਰ ਦੱਸਣਾ, ਉਸ ਤੋਂ ਬਾਅਦ ਇਹਦੇ ਸਰਲ ਅਰਥ ਕਰਨੇ ਆ। ਠੀਕ ਹੈ। ਸੋ ਪਹਿਲੀ ਸਤਰ ਇਹਦੀ ਹੈਗੀ ਹੈ, ਗੁਰੂ ਜੀ ਕੀ ਕਹਿੰਦੇ, ਗਗਨ ਮੈਂ ਥਾਲ ਰਵਿਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਕਹਿੰਦੇ ਕਿ ਅਰਸ਼ ਰੂਪੀ ਥਾਲ ਦੇ ਵਿੱਚ ਚੰਦ ਤੇ ਸੂਰਜ ਦੀਵਿਆਂ ਵਾਂਗ ਰੋਸ਼ਨੀ ਬਖੇਰ ਰਹੇ ਆ, ਅਰਥਾਤ ਉਹ ਗਗਨ ਰੂਪੀ ਥਾਲ ਦੇ ਵਿੱਚ ਦੀਵਿਆਂ ਵਾਂਗੂ ਜਗ ਰਹੇ ਆ। ਠੀਕ ਹੈ। ਤਾਰਕਾ ਮੰਡਲ ਜਨਕ ਮੋਤੀ। ਹੁਣ ਕਹਿੰਦੇ ਜਿਹੜੇ ਤਾਰਿਆਂ ਦਾ ਮੰਡਲ ਆ, ਤਾਰਿਆਂ ਦੇ ਮੰਡਲ ਹੈ, ਉਹ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਉਸ ਥਾਲ ਦੇ ਵਿੱਚ ਮੋਤੀ ਪਏ ਹੋਣ। ਠੀਕ ਹੈ। ਧੂਪ ਮਲਿਆਨੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੁਲੰਤ ਜੋਤੀ। ਮਲਿਆਨੋ ਮੈਨੇ ਮੱਲੇ ਪਰਬਤ ਤੋਂ ਆਉਣ ਵਾਲੀ ਹ ਜਿਹੜੀ ਹਵਾ ਆ ਉਹ ਧੂਫ ਦਾ ਕੰਮ ਕਰਦੀ ਹੈ। ਜਿਹੜੀ ਹਵਾ ਵਗਦੀ ਹੈ ਉੱਦਾਂ ਉਹ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਉਹ ਪ੍ਰਭੂ ਦੇ ਪ੍ਰਭੂ ਦੇ ਲਈ ਉਸ ਆਰਤੀ ਲਈ ਚਵਰ ਕਰ ਰਹੀ ਹੈ।
ਕਰੇ ਸਗਲ ਬਨ ਰਾਏ ਫੁਲੰਤ ਜੋਤੀ, ਤੇ ਸਾਰੀ ਬਨਸਪਤੀ ਜਿਹੜੀ ਆ ਉਹ ਇਸ ਆਰਤੀ ਲਈ ਫੁੱਲ ਭੇਂਟ ਕਰ ਰਹੀ ਹੈ। ਠੀਕ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਗੁਰੂ ਜੀ ਕਹਿੰਦੇ ਹੇ ਪਰਮਾਤਮਾ, ਹੇ ਨਿਰਾਕਾਰ ਸਰੂਪ, ਤੇਰੀ ਇਹ ਕਿਹੋ ਜਿਹੀ ਆਰਤੀ ਹੋ ਰਹੀ ਹੈ? ਠੀਕ ਹੈ, ਕਿ ਸਾਰੀ ਸ੍ਰਿਸ਼ਟੀ ਤੇਰੀ ਆਰਤੀ ਕਰਨ 'ਚ ਲੱਗੀ ਹੋਈ ਹੈ। ਇਹ ਕਿਹੋ ਜਿਹੀ ਤੇਰੀ ਆਰਤੀ ਨੂੰ ਮੈਂ ਦੇਖ ਰਿਹਾ ਕਿ ਤੇਰੀ ਇਹ ਕਿਹੋ ਜਿਹੀ ਆਰਤੀ ਹੋ ਰਹੀ ਹੈ। ਅਨਹਤਾ ਸ਼ਬਦ ਬਜੰਤ ਭੇਰੀ। ਅਨਹਤਾ ਦਾ ਮਤਲਬ ਹੁੰਦਾ ਆਪੇ ਹੀ ਵੱਜੇ ਜਿਹੜਾ। ਵਜੰਤ ਮੈਨੇ ਵੱਜਣਾ, ਭੇਰੀ ਮੈਨੇ ਨਗਾਰਾ। ਠੀਕ ਹੈ। ਅਨਹਤਾ ਸ਼ਬਦ ਲਗਾਤਾਰ ਚੱਲਣ, ਵੱਜਣੇ ਵਾਲਾ। ਠੀਕ। ਹੁਣ ਲਗਾਤਾਰ ਕੀ ਵੱਜਦਾ? ਲਗਾਤਾਰ ਕੀ ਚੱਲਦਾ? ਇਹ ਸ੍ਰਿਸ਼ਟੀ ਦੇ ਵਿੱਚ ਜਿਹੜਾ ਜੀਵ ਹੈ ਉਹਦੇ ਸਵਾਸ ਜਿਹੜੇ ਉਹ ਲਗਾਤਾਰ ਚੱਲਦੇ ਆ। ਜਿਹੜਾ ਵੀ ਜੀਵ ਹੈ ਇੱਥੇ ਜੀਂਦਾ ਹੈ, ਉਹਦੇ ਸਵਾਸ ਜਿਹੜੇ ਲਗਾਤਾਰ ਚੱਲਦੇ ਆ। ਉਹ ਹੈ ਕਿ ਉਹਦੇ ਵਿੱਚ ਜਿਹੜੀ ਵਰਤਦੀ ਹੋਈ ਜੀਵਨ ਰੌਂ, ਠੀਕ ਹੈ, ਆਪੇ ਚੱਲਦੇ ਆ ਨਾ, ਕੋਈ ਨਹੀਂ ਚਲਾਉਂਦਾ ਇਹਨਾਂ ਸਾਹਾਂ ਨੂੰ। ਠੀਕ ਹੈ, ਕੋਈ ਕੋਸ਼ਿਸ਼ ਥੋੜ੍ਹੀ ਕਰਦਾ ਕਿ ਮੈਂ ਆਪਣੇ ਸਾਹ ਚਲਾਵਾਂ ਆਪੇ। ਇਹ ਆਪਣੇ ਆਪ ਚੱਲਦੇ, ਸੁੱਤਿਆਂ ਵੀ ਚੱਲਦੇ ਆ, ਜਾਗਦਿਆਂ ਵੀ ਚੱਲਦੇ। ਇਸੇ ਚੀਜ਼ ਨੂੰ ਗੁਰੂ ਜੀ ਨੇ ਕਿਹਾ ਕਿ ਅਨਹਤਾ ਸ਼ਬਦ ਬਜੰਤ ਭੇਰੀ। ਕਹਿੰਦੇ ਕਿੰਨੀ ਅਨੋਖੀ ਆਰਤੀ ਹੈ ਕਿ ਸਭ ਜੀਵਾਂ ਦੇ ਵਿੱਚ ਜਿਹੜੀ ਇੱਕੋ ਜੀਵਨ ਰੌਂ ਜਿਹੜੀ ਚੱਲਦੀ ਆ, ਉਹ ਮਾਨੋ ਤੇਰੀ ਆਰਤੀ ਦੇ ਲਈ ਨਗਾਰੇ ਵੱਜ ਰਹੇ ਆ। ਠੀਕ ਹੈ। ਉਸ ਤੋਂ ਬਾਅਦ ਰਹਾਓ, ਰਹਾਓ ਦਾ ਮੈਂ ਮਤਲਬ ਹੁੰਦਾ ਥੋੜ੍ਹੀ ਦੇਰ ਦਾ ਠਹਿਰਾਓ। ਠੀਕ। ਹੁਣ ਗੁਰੂ ਜੀ ਕੀ ਕਹਿੰਦੇ ਆ? ਸਹਸ ਤਵ ਨੈਣ ਨਨ ਨੈਣ ਹੈ ਤੋਹੇ ਕੋ। ਠੀਕ ਹੈ। ਕਹਿੰਦੇ ਇੰਨੀ ਸ੍ਰਿਸ਼ਟੀ ਆ, ਉਹਦੇ ਵਿੱਚ ਸਾਰਿਆਂ ਦੀਆਂ ਜਿਹੜੀਆਂ ਅੱਖਾਂ ਆ, ਸਹਸ ਤਵ ਨੈਣ, ਉਹ ਸਾਰੀਆਂ ਅੱਖਾਂ ਤੇਰੀਆਂ ਹੀ ਆ, ਪਰ ਤੇਰੀ ਆਪਣੀ ਕੋਈ ਅੱਖ ਨਹੀਂ ਹੈ, ਕਿਉਂਕਿ ਤੂੰ ਨਿਰਾਕਾਰ ਹੈ, ਤੇਰਾ ਕੋਈ ਆਕਾਰ ਨਹੀਂ ਹੈ, ਤੇਰੀ ਆਪਣੀ ਕੋਈ ਅੱਖ ਨਹੀਂ ਹੈ। ਪਰ ਜਿਹੜੀਆਂ ਹਜ਼ਾਰਾਂ ਹੀ ਅੱਖਾਂ ਆ ਤੇਰੀਆਂ, ਜਿਹੜੇ ਸ੍ਰਿਸ਼ਟੀ ਦੇ ਜੀਵ ਆ ਉਹਨਾਂ ਰਾਹੀਂ ਤੂੰ ਤੇ ਜਿਹੜੀਆਂ ਅੱਖਾਂ ਆ ਉਹ ਤੇਰੀਆਂ ਹੀ ਅੱਖਾਂ ਆ। ਇਸ ਕਰਕੇ ਤੇਰੀਆਂ ਹਜ਼ਾਰਾਂ ਹੀ ਅੱਖਾਂ ਆ, ਪਰ ਤੇਰੀ ਆਪਣੀ ਅੱਖ ਕੋਈ ਨਹੀਂ ਹੈ। ਸਹਸ ਮੂਰਤ ਨੰਨਾ ਏਕ ਤੋਹੀ। ਹਜ਼ਾਰਾਂ ਹੀ ਮੂਰਤਾਂ, ਮਤਲਬ ਹਜ਼ਾਰਾਂ ਹੀ ਸੂਰਤਾਂ ਜਿਹੜੀਆਂ ਇਸ ਸੰਸਾਰ ਦੇ ਵਿੱਚ ਫਿਰਦੀਆਂ ਆ, ਉਹ ਸਾਰੀਆਂ ਤੇਰੀਆਂ ਹੀ ਆ, ਪਰ ਤੇਰੀ ਆਪਣੀ ਕੋਈ ਸੂਰਤ ਜਿਹੜੀ ਆ, ਤੇਰੀ ਆਪਣੀ ਕੋਈ ਮੂਰਤ ਨਹੀਂ ਹੈ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਨੈਣ ਇਵ ਚਲਤ ਮੋਹੀ। ਹੁਣ ਕੀ ਕਹਿੰਦੇ ਕਿ ਹਜ਼ਾਰਾਂ ਹੀ ਜਿਹੜੇ ਤੇਰੇ ਸੋਹਣੇ ਪੈਰ ਆ। ਠੀਕ ਹੈ। ਗੁਰੂ ਜੀ ਕਹਿੰਦੇ ਕਿ ਹੇ ਪ੍ਰਮਾਤਮਾ, ਹਜ਼ਾਰਾਂ ਹੀ ਤੇਰੇ ਸੋਹਣੇ ਪੈਰ ਆ, ਠੀਕ ਹੈ, ਪਰ ਤੇਰਾ ਆਪਣਾ ਕੋਈ ਵੀ ਪੈਰ ਨਹੀਂ ਹੈ। ਇਸੇ ਤਰ੍ਹਾਂ ਤੇਰੇ ਹਜ਼ਾਰਾਂ ਹੀ ਨੱਕ ਹੈ ਜਿਨ੍ਹਾਂ ਨਾਲ ਤੂੰ ਸੁਗੰਧੀ ਲੈਣਾ, ਪਰ ਤੇਰਾ ਆਪਣਾ ਕੋਈ ਨੱਕ ਨਹੀਂ ਹੈਗਾ।
ਤੇਰੇ ਇਵ ਚਲ ਤਵ ਇਵ ਚਲਤ ਮੋਹੀ, ਤੇਰੇ ਇਦਾਂ ਦੇ ਕੌਤਕਾਂ ਨੇ ਕਹਿੰਦੇ ਮੈਨੂੰ ਹੈਰਾਨ ਕੀਤਾ ਹੋਇਆ ਹੈ। ਠੀਕ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਕੇ ਚਾਨਣ ਸਭ ਮੈਂ ਚਾਨਣ ਹੋਏ। ਹੁਣ ਕਹਿੰਦੇ ਹੇ ਪ੍ਰਮਾਤਮਾ, ਸਾਰੇ ਜੀਵਾਂ ਦੇ ਵਿੱਚ ਤੇਰੀ ਜੋਤ ਵਰਤ ਰਹੀ ਹੈ। ਉਸ ਜੋਤੀ ਦੇ ਪ੍ਰਕਾਸ਼ ਦੇ ਨਾਲ, ਤਿਸ ਕੇ ਚਾਨਣ, ਉਸ ਜੋਤੀ ਦੇ ਪ੍ਰਕਾਸ਼ ਦੇ ਨਾਲ ਸਾਰੇ ਜੀਵਾਂ ਦੇ ਵਿੱਚ ਚਾਨਣ, ਮਤਲਬ ਕਹਿਣ ਦਾ ਭਾਵ ਉਹਨਾਂ ਦੇ ਵਿੱਚ ਸੂਝ-ਬੂਝ ਹੈਗੀ ਆ। ਠੀਕ ਹੈ। ਗੁਰਸਾਖੀ ਜੋਤ ਪ੍ਰਗਟ ਹੋਏ, ਪਰ ਇਸ ਜੋਤੀ ਦਾ ਗਿਆਨ ਜਿਹੜਾ ਆ ਉਹ ਗੁਰੂ ਦੀ ਸਿੱਖਿਆ ਨਾਲ ਹੀ ਪ੍ਰਾਪਤ ਹੁੰਦਾ ਹੈ। ਗੁਰਸਾਖੀ ਜੋਤ ਪ੍ਰਗਟ ਹੋਏ, ਇਸ ਜੋਤੀ ਦਾ ਜਿਹੜਾ ਗਿਆਨ ਹੈ ਗੁਰੂ ਦੀ ਸਿੱਖਿਆ ਨਾਲ ਹੀ ਮਿਲਦਾ। ਠੀਕ ਹੈ। ਜੋ ਤਿਸ ਭਾਵੇ ਸੋ ਆਰਤੀ ਹੋਏ। ਹੁਣ ਕਹਿੰਦੇ ਕਿ ਹੇ ਪ੍ਰਮਾਤਮਾ, ਹੇ ਸਰਬ ਵਿਆਪਕ ਪ੍ਰਭੂ, ਜੋ ਕੁਝ ਵੀ ਹੋ ਰਿਹਾ ਇਹ ਤੇਰੀ ਰਜ਼ਾ ਦੇ ਵਿੱਚ ਹੀ ਹੋ ਰਿਹਾ। ਜੋ ਤਿਸ ਭਾਵੇ ਸੋ ਆਰਤੀ ਹੋਏ, ਕਹਿੰਦੇ ਜੋ ਕੁਝ ਵੀ ਹੈ ਉਸ ਦੀ ਰਜ਼ਾ ਵਿੱਚ ਹੀ ਹੋ ਰਿਹਾ ਹੈ। ਠੀਕ ਹੈ। ਜੋ ਜੀਵ ਨੂੰ ਚੰਗਾ ਲੱਗੇ ਇਹੀ ਉਸ ਸਰਬ ਵਿਆਪਕ ਪ੍ਰਭੂ ਦੀ ਆਰਤੀ ਹੈ। ਜੋ ਤਿਸ ਭਾਵੇ, ਜੋ ਉਹਨੂੰ ਚੰਗਾ ਲੱਗਦਾ ਉਹੀ ਉਸ ਸਰਬ ਵਿਆਪਕ ਪ੍ਰਭੂ ਦੀ ਆਰਤੀ ਹੈ। ਹਰ ਚਰਨ ਕਮਲ ਮਕਰੰਦ ਲੋਭਤ, ਹੇ ਪ੍ਰਮਾਤਮਾ, ਕਹਿੰਦੇ ਤੇਰੇ ਚਰਨ ਰੂਪੀ ਕੌਲ ਫੁੱਲਾਂ ਦੇ ਰਸ ਲਈ ਮੇਰਾ ਜਿਹੜਾ ਮਨ ਹੈ ਉਹ ਲਲਚਾਉਂਦਾ ਹੈ। ਲੋਭਿਤ ਮਤਲਬ ਲਲਚਾਉਂਦਾ। ਮਨੋ ਅਨਦਿਨੋ ਮੋਹੇ ਆਹੀ ਪਿਆਸਾ, ਕਹਿੰਦੇ ਇਸੇ ਰਸ ਦੀ ਮੈਨੂੰ ਦਿਨ ਰਾਤ ਪਿਆਸ ਲੱਗੀ ਰਹਿੰਦੀ ਹੈ। ਤੇਰੇ ਨਾਮ ਦੇ ਰਸ ਦੀ ਦਿਨ ਰਾਤ ਮੈਨੂੰ ਪਿਆਸ ਲੱਗੀ ਰਹਿੰਦੀ ਹੈ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਕਹਿੰਦੇ ਹੇ ਪ੍ਰਮਾਤਮਾ ਮੈਨੂੰ ਆਪਣੀ ਕਿਰਪਾ ਦਾ ਜਲ ਦੇ ਤਾਂ ਜੋ ਪਪੀਹੇ ਵਾਂਗ, ਪਪੀਹਾ, ਸਾਰੰਗ ਮੀਨਸ ਪਪੀਹਾ, ਹੋਏ ਜਾਏ ਤੇਰੇ ਨਾਮ ਵਾਸਾ। ਪਪੀਹੇ ਦੇ ਵਾਂਗ ਮੇਰੇ ਪਿਆਸੇ ਮਨ ਦੀ ਤੜਪ ਜਿਹੜੀ ਹੈ ਉਹ ਮਿਟ ਸਕੇ ਤੇ ਮੇਰਾ ਜਿਹੜਾ ਮਨ ਹੈ ਸਦਾ ਲਈ ਤੇਰੇ ਨਾਮ ਵਿੱਚ ਟਿਕਿਆ ਰਹੇ। ਸੋ ਗਗਨ ਮੈਂ ਥਾਲ ਦਾ ਇਹ ਸ਼ਬਦ ਅਰਥ ਮੈਂ ਤੁਹਾਨੂੰ ਸਮਝਾ ਦਿੱਤੇ ਆ। ਹੁਣ ਇਹਨਾਂ ਦੇ ਵਿੱਚੋਂ ਤੁਹਾਨੂੰ ਆਬਜੈਕਟਿਵ ਟਾਈਪ ਕੁਐਸਚਨ ਵੀ ਆਉਣੇ ਆ। ਠੀਕ ਹੈ। ਪ੍ਰਸੰਗ ਸਹਿਤ ਵਿਆਖਿਆ ਦਾ ਤੁਹਾਨੂੰ ਮੈਂ ਦੱਸ ਦਿੱਤੀ ਹੈ। ਇਸ ਤੋਂ ਇਲਾਵਾ ਇਹ ਜਿਹੜੇ ਸ਼ਬਦ ਹੈ ਇਹਨਾਂ ਦੇ ਕੇਂਦਰੀ ਭਾਵ ਵੀ ਆਉਣੇ ਆ। ਠੀਕ ਹੈ। ਸੋ ਇਹ ਕੇਂਦਰੀ ਭਾਵ ਹੈ। ਪਹਿਲਾ ਹੈ ਪਵਨ ਗੁਰੂ ਪਾਣੀ ਪਿਤਾ। ਸੰਸਾਰ ਰੂਪੀ ਰੰਗ ਭੂਮੀ ਉੱਤੇ ਸਾਰੇ ਜੀਵ ਆਪੋ ਆਪਣੀ ਖੇਡ ਖੇਡਦੇ ਹਨ। ਧਰਮਰਾਜ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਸਾਰੇ ਜੀਵਾਂ ਦੇ ਚੰਗੇ ਤੇ ਮਾੜੇ ਕਰਮਾਂ ਦੀ ਪੜਤਾਲ ਕਰਦਾ ਹੈ। ਆਪਣੇ ਕਰਮਾਂ ਦੇ ਅਨੁਸਾਰ ਕੋਈ ਜੀਵ ਪ੍ਰਮਾਤਮਾ ਦੇ ਨੇੜੇ ਹੋ ਜਾਂਦਾ ਹੈ ਅਤੇ ਕੋਈ ਦੂਰ। ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ ਹੁੰਦਾ ਹੈ ਉਹ ਆਪਣੀ ਮਿਹਨਤ ਸਫਲ ਕਰ ਜਾਂਦੇ ਹਨ ਤੇ ਪ੍ਰਮਾਤਮਾ ਦੇ ਘਰ ਉਹ ਉਜਲੇ ਮੁਖ ਵਾਲੇ ਹੁੰਦੇ ਹਨ ਤੇ ਕਈ ਹੋਰ ਜੀਵ ਉਹਨਾਂ ਦੀ ਸੰਗਤ ਨਾਲ ਹੀ ਸੰਸਾਰਕ ਬੰਧਨਾਂ ਤੋਂ ਮੁਕਤੀ ਪ੍ਰਾਪਤ ਕਰ ਜਾਂਦੇ ਹਨ। ਠੀਕ ਹੈ। ਦੂਸਰਾ ਸ਼ਬਦ ਹੈ ਸੋ ਕਿਉ ਮੰਦਾ ਆਖੀਐ।
ਜਨਮ ਤੋਂ ਮਰਨ ਤੱਕ ਮਨੁੱਖ ਦਾ ਹਰ ਪੜਾਅ ਇਸਤਰੀ ਨਾਲ ਜੁੜਿਆ ਹੋਇਆ ਹੈ। ਇਸਤਰੀ ਦੇ ਰਾਹੀਂ ਹੀ ਸੰਸਾਰ ਦੀ ਉਤਪਤੀ ਦਾ ਰਾਹ ਚੱਲਦਾ ਹੈ। ਪਰਮਾਤਮਾ ਨੂੰ ਛੱਡ ਕੇ ਸਾਰੀ ਸ੍ਰਿਸ਼ਟੀ ਇਸਤਰੀ ਤੋਂ ਪੈਦਾ ਹੁੰਦੀ ਹੈ। ਵੱਡੇ ਵੱਡੇ ਰਾਜਿਆਂ ਨੇ ਵੀ ਇਸਤਰੀ ਤੋਂ ਹੀ ਜਨਮ ਲਿਆ ਹੈ। ਇਸ ਲਈ ਇਸਤਰੀ ਨੂੰ ਮੰਦਾ ਨਹੀਂ ਕਹਿਣਾ ਚਾਹੀਦਾ। ਠੀਕ ਹੈ, ਇਹਦਾ ਹੋ ਗਿਆ ਕੇਂਦਰੀ ਭਾਵ। ਨੈਕਸਟ ਹੈ ਗਗਨ ਮੈ ਥਾਲ। ਸਾਰੀ ਕੁਦਰਤ ਹਰ ਸਮੇਂ ਉਸ ਨਿਰਾਕਾਰ ਪ੍ਰਭੂ ਦੀ ਆਰਤੀ ਉਤਾਰ ਰਹੀ ਹੁੰਦੀ ਹੈ। ਗੁਰੂ ਦੀ ਸਿੱਖਿਆ ਅਨੁਸਾਰ ਜਦੋਂ ਜੀਵ ਸਾਰੇ ਜੀਵਾਂ ਵਿੱਚ ਉਸ ਨਿਰਾਕਾਰ ਪ੍ਰਭੂ ਦੀ ਜੋਤ ਨੂੰ ਅਨੁਭਵ ਕਰਦਾ ਹੈ, ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਹੈ, ਤਾਂ ਉਹ ਵੀ ਕੁਦਰਤ ਦੁਆਰਾ ਉਤਾਰੀ ਜਾ ਰਹੀ ਇਸ ਆਰਤੀ ਵਿੱਚ ਸ਼ਾਮਲ ਹੋ ਜਾਂਦਾ ਹੈ। ਇਸੇ ਤਰ੍ਹਾਂ ਪੰਜਾਬੀ ਏ ਪੇਪਰ ਦੇ ਕਿਸੇ ਹੋਰ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਵਾਂਗੀ। ਤਦ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।